ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ 'ਚ ਕੇਸਰ ਦੀ ਖੇਤੀ ਹੈ ਜਿਹੜੀ ਉਹ ਹੋ ਸਕਦੀ ਹੈ ਜਾਂ ਨਹੀਂ। ਜਿਵੇਂ ਕਿ ਕਈ ਆਪਾਂ ਦੇਖਿਆ ਬਹੁਤ ਸਾਰੀਆਂ ਵੀਡੀਓਸ ਵਾਇਰਲ ਹੋ ਰਹੀਆਂ YouTube 'ਤੇ ਹੋਰ, ਕਿ ਕਿਸੇ ਨੇ ਕਿੰਨਾ ਲਾ ਰੱਖਿਆ ਕੇਸਰ, ਕਿਸੇ ਨੇ ਕਿੰਨਾ, ਕਿ ਜੇਕਰ ਬੀਜ ਲੈਣਾ ਤਾਂ ਸਾਡੇ ਨਾਲ ਸੰਪਰਕ ਕਰੋ, ਐਰਾ ਵਗੈਰਾ, ਕਈ ਬਹੁਤ ਸਾਰੀਆਂ ਵੀਡੀਓਸ ਆ ਰਹੀਆਂ। ਤਾਂ ਪਹਿਲੀ ਗੱਲ ਤਾਂ ਜਿਹੜੀ ਅੱਜ ਆਪਾਂ ਕਰ ਰਹੇ ਹਾਂ ਕਿ ਪੰਜਾਬ 'ਚ ਕੇਸਰ ਦੀ ਖੇਤੀ ਹੈ ਜਿਹੜੀ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਦਾ ਵਾਤਾਵਰਨ ਇਹੋ ਜਿਹਾ ਨਹੀਂ ਹੈਗਾ ਜਿਹੜਾ ਕੇਸਰ ਇੱਥੇ ਹੋ ਸਕੇ, ਕਿਉਂਕਿ ਪੰਜਾਬ 'ਚ ਜਿਹੜਾ ਰੁੱਤ ਬਦਲਦੀ ਰਹਿੰਦੀ ਹੈ ਅਤੇ ਜਿਹੜਾ ਠੰਡਾ ਮੌਸਮ ਵੀ ਹੁੰਦਾ ਉਹ ਇੰਨਾ ਜ਼ਿਆਦਾ ਠੰਡਾ ਨਹੀਂ ਹੁੰਦਾ ਵੀ ਕੇਸਰ ਹੋ ਸਕੇ। ਅਤੇ ਪਰ ਵੀ ਜਿਹੜੇ ਆਪਾਂ ਹੁਣ ਆਪਾਂ ਸਵਾਲ ਆ ਵੀ ਜਿਹੜਾ ਇਹ ਲੱਗਿਆ ਹੋਇਆ, ਜਿਵੇਂ ਤੁਸੀਂ ਆਹ ਥੰਬਨੇਲ 'ਚ ਥੱਲੇ ਦੇਖ ਰਹੇ ਹੋ, ਫਿਰ ਇਹ ਕੀ ਹੈ, ਇਹਦੇ ਬਾਰੇ ਵੀ ਆਪਾਂ ਗੱਲ ਕਰ ਰਹੇ ਹਾਂ ਇਸ ਵੀਡੀਓ 'ਚ। ਅਤੇ ਕੇਸਰ ਆ ਜਿਹੜਾ ਇਹ ਬਿਲਕੁਲ ਠੰਡੇ ਮੌਸਮ 'ਚ ਹੁੰਦਾ ਹੈਗਾ। ਅਤੇ ਜਿਵੇਂ ਕਿ ਤੁਸੀਂ ਆਹ ਵੀਡੀਓ ਆਹ ਦੇਖ ਰਹੇ ਹੋ ਫੋਟੋ, ਇਹ ਕੇਸਰ ਦੀ ਖੇਤੀ ਹੈਗੀ, ਇਹਨੂੰ ਕਹਿੰਦੇ ਆ ਅਸਲੀ ਖੇਤਰ। ਇਹ ਕਸ਼ਮੀਰ ਦੇ, ਆਪਣੇ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ 'ਚ ਇਹ ਕਸ਼ਮੀਰ ਦੇ ਕੁਝ ਕੁ ਹਿੱਸੇ 'ਚ ਹੁੰਦਾ ਹੈਗਾ। ਉੱਥੇ ਵੀ ਸਾਰੇ ਕਸ਼ਮੀਰ 'ਚ ਨਹੀਂ ਹੁੰਦਾ, ਕੁਝ ਕੁ ਹਿੱਸੇ 'ਚ ਹੁੰਦਾ, ਕਿਉਂਕਿ ਜਿਹੇ ਜਿਹੇ ਮੌਸਮ ਭਾਲਦਾ ਗਾ ਉਹ ਕਸ਼ਮੀਰ 'ਚ ਕੁਝ ਕੁ ਹਿੱਸੇ 'ਚ ਹੈਗਾ ਗਾ ਅਤੇ ਉੱਥੇ ਹੁੰਦਾ ਹੈਗਾ। ਤਾਂ ਇਹ ਆਪਾਂ ਦੇਖਦੇ ਆਂਗੇ, ਹੋਰ ਵੀ ਇਹਦੀ ਤੁਹਾਨੂੰ ਫੋਟੋ ਦਿਖਾਉਂਦੇ ਹਾਂ ਅਸੀਂ ਨੇੜੇ ਤੋਂ, ਜੋ ਕਿ ਪੰਜਾਬ 'ਚ ਲੱਗੇ ਕੇਸਰ 'ਚ ਅਤੇ ਇਹ 'ਚ ਬਹੁਤ ਫਰਕ ਹੈਗਾ। ਆਹ ਦੇਖੋ, ਆਹ ਜਿਹੜੀਆਂ ਇਹਦੀਆਂ ਤਿੰਨ ਤੰਦਾਂ ਜਿਹੀਆਂ ਮੂਹਰਲੀਆਂ ਲਾਲ ਰੰਗ ਦੀਆਂ, ਇਹ ਹੈ ਪਿਓਰ ਕੇਸਰ, ਇਹਨੂੰ ਕੇਸਰ ਕਿਹਾ ਜਾਂਦਾ। ਇਹ ਦੇਖ ਲਓ ਤੁਸੀਂ, ਜਿਹੜਾ ਪੰਜਾਬ 'ਚ ਲੱਗਿਆ ਉਹ 'ਚ ਅਤੇ ਇਹਦੇ 'ਚ ਕਿੰਨਾ ਫਰਕ ਹੈਗਾ ਕੇਸਰ ਦਾ। ਜਿਵੇਂ ਕਿਹਾ ਉਹਨੂੰ ਵੀ ਕੇਸਰ ਜਾ ਰਿਹਾ, ਪਰ ਉਹ ਕੇਸਰ ਨਹੀਂ ਹੈਗਾ। ਅਤੇ ਉਹ ਆਪਾਂ ਗੱਲ ਕਰ ਰਹੇ ਹਾਂ ਵੀ ਉਹ ਕੀ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ 'ਚ। ਪੰਜਾਬ 'ਚ ਲਗਭਗ ਇਹੋ ਜਿਹੀ ਖੇਤੀ ਕੀਤੀ ਜਾ ਰਹੀ ਹੈ ਜਿਹਨੂੰ ਕੇਸਰ ਕਿਹਾ ਜਾ ਰਿਹਾ, ਤੁਸੀਂ ਦੇਖ ਰਹੇ ਹੋ ਫੋਟੋ 'ਚ। ਅਤੇ ਤੁਸੀਂ ਦੇਖੋ ਆਪ ਹੀ, ਅਤੇ ਉਹ ਜਿਹੜਾ ਤੁਹਾਨੂੰ ਅਸੀਂ ਪਹਿਲਾਂ ਫੁੱਲ ਦਿਖਾਇਆ ਉਹ 'ਚ ਅਤੇ ਇਹ 'ਚ ਕਿੰਨਾ ਜ਼ਿਆਦਾ ਫਰਕ ਹੈਗਾ। ਤਾਂ ਇੱਥੋਂ ਪਤਾ ਲੱਗਦਾ ਵੀ ਇਹ ਕੇਸਰ ਨਹੀਂ। ਅਤੇ ਜਦੋਂ ਇਹਦੇ ਬਾਰੇ ਅਸੀਂ ਦੇਖਿਆ ਤਾਂ ਕਿਸਾਨ ਕਾਲ ਸੈਂਟਰ 'ਤੇ ਵੀ ਗੱਲ ਕੀਤੀ ਕਿ ਪੰਜਾਬ 'ਚ ਕੇਸਰ ਹੋ ਸਕਦਾ ਜਾਂ ਨਹੀਂ, ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਪੰਜਾਬ 'ਚ ਕੇਸਰ ਨਹੀਂ ਹੋ ਸਕਦਾ। ਤਾਂ ਜਦੋਂ ਪੁੱਛਿਆ ਗਿਆ ਵੀ ਤਾਂ ਇਹ ਕੀ ਹੋ ਸਕਦਾ ਫਿਰ ਜਿਹੜਾ ਲੋਕ ਲਾਈ ਬੈਠੇ ਆ, ਤਾਂ ਉਹਨਾਂ ਨੇ ਕਿਹਾ ਕਿ ਹੋਰ ਵੀ ਕੋਈ ਕਿਸਮ ਹੋ ਸਕਦੀ ਹੈ, ਜਿਹੜਾ ਸਿਰਫ ਠੱਗੀ ਦਾ ਜਾਲ ਹੈਗਾ। ਅਤੇ ਇਹਨੂੰ ਵੈਸੇ ਕਸੁੰਬੜਾ ਕਿਹਾ ਜਾਂਦਾ, ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਵੀ ਇਹਨੂੰ ਕਸੁੰਬੜਾ ਕਿਹਾ ਜਾਂਦਾ, ਇਹ ਕਸੁੰਬੜੇ ਦੀ ਖੇਤੀ ਹੈ। ਅਤੇ ਇਹਦਾ ਦੇਖੋ ਇਹਦਾ ਕੀ ਕੰਮ ਹੈਗਾ। ਅਤੇ ਇਸ ਲਈ ਕਿਸਾਨਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਕੋਈ ਕਿਸਾਨ ਲਾ ਲੈਂਦਾ ਥੋੜ੍ਹਾ ਬਹੁਤ ਅਤੇ ਉਸ ਤੋਂ ਬਾਅਦ ਉਹ ਬੀਜ ਵੇਚ ਦਿੰਦਾ ਗਾਹਾਂ, ਜਿਸ ਤੋਂ ਉਹਨੂੰ ਕਮਾਈ ਹੋ ਰਹੀ ਹੈਗੀ। ਅਤੇ ਕਈ ਕਿਸਾਨ ਇਸ ਜਾਲ 'ਚ ਉਲਝ ਚੁੱਕੇ ਨੇ। ਬਹੁਤ ਸਾਰੇ ਕਿਸਾਨ ਦੇਖੋ ਦੇਖ ਲਾ ਵੀ ਰਹੇ ਸੀ ਵੀ ਇਹ ਤਾਂ ਕੇਸਰ ਦੀ ਖੇਤੀ, ਕੇਸਰ ਮਹਿੰਗਾ ਬਹੁਤ ਆ, ਕਿਉਂਕਿ ਇਹ ਹਾਈਪ ਜਿਹੀ ਬਣੀ ਹੋਈ ਹੈ, ਕੇਸਰ ਮਹਿੰਗਾ ਬਹੁਤ ਆ। ਤਾਂ ਇਹ ਹੈ ਜੀ ਠੱਗੀ ਦਾ ਜਾਲ। ਕੇਸਰ ਜਿਹੜਾ ਪੰਜਾਬ, ਹਰਿਆਣੇ, ਰਾਜਸਥਾਨ ਹੋਰ ਕਿਤੇ ਨਹੀਂ ਹੋ ਸਕਦਾ, ਕਸ਼ਮੀਰ ਦੇ ਕੁਝ ਹਿੱਸੇ ਨੂੰ ਛੱਡ ਕੇ। ਤਾਂ ਇਹ ਅਫਵਾਹ ਬਣਾਈ ਹੋਈ ਹੈ, ਇਹ ਗਲਤ ਹੈਗਾ।
ਕਿਉਂਕਿ ਇਹਦੀ ਜਾਣਕਾਰੀ ਆਪਾਂ ਕੇਸਰ ਖੁਦ ਨਹੀਂ ਦੇਖਿਆ ਤਾਂ ਆਪਾਂ ਨੂੰ ਪਛਾਣ ਕਰਨੀ ਵੀ ਔਖੀ ਆ, ਆਮ ਬੰਦਾ ਇਹਦੀ ਪਛਾਣ ਨਹੀਂ ਕਰ ਸਕਦਾ। ਆਪਾਂ ਇਹ ਫੋਟੋ 'ਚ ਹੀ ਦੇਖੋ ਕਿੰਨਾ ਜ਼ਿਆਦਾ ਫਰਕ ਪੈ ਗਿਆ। ਕੇਸਰ ਹੁੰਦਾ ਕਈ ਤਰ੍ਹਾਂ ਦਾ, ਪਰ ਵੀ ਇਹ ਕੇਸਰ ਨਹੀਂ ਜੋ ਪੰਜਾਬ 'ਚ ਚੱਲ ਰਿਹਾ ਹੈਗਾ। ਤਾਂ ਜੀ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰੋ, ਲਾਈਕ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਜ਼ਰੂਰ ਦਬਾਓ, ਕਮੈਂਟ ਕਰਕੇ ਜਾਓ।